ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਪਿਓਰ ਪਸ਼ਮੀਨਾ ਤੇ ਪਿਓਰ ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਹੋਣਗੇ ਵਿਦਆਊਟ ਦੁਪੱਟਾ ਤੇ ਸਟਾਕ ਕਲੀਅਰਿੰਗ ਸੇਲ ਹੈ ਜੀ ਅੱਜ ਦੀ ਆਪਣੀ, ਤੇ ਬਹੁਤ ਬੈਨੀਫਿਟ ਦੇ ਵਿੱਚ ਸੂਟ ਹੋਣਗੇ। ਜਿਨ੍ਹਾਂ ਨੇ ਅਗਲੇ ਸੀਜ਼ਨ ਦੇ ਲਈ ਲੈ ਕੇ ਰੱਖਣੇ ਆ ਸੂਟ, ਤਾਂ ਵੀ ਬਹੁਤ ਜ਼ਿਆਦਾ ਬੈਨੀਫਿਟ ਹੈ, ਤੇ ਜੇ ਜਿਵੇਂ ਬਾਹਰ ਵਾਲੇ ਕਸਟਮਰ ਹੈ, ਉਧਰ ਤਾਂ ਠੰਡ ਰਹਿੰਦੀ ਹੈ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ ਇਹਨਾਂ ਸੂਟਾਂ ਦਾ। ਤੇ ਪ੍ਰਾਈਸ ਰਹਿਣਾ ਸਿੰਗਲ ਸੂਟ ਦਾ ਅੱਠ ਸੌ, ਅੱਠ ਸੌ ਪ੍ਰਾਈਸ ਹੈ ਜੀ। ਜੇ ਦੋ ਸੂਟ ਪਰਚੇਜ਼ ਕਰਦੇ ਹੋ ਤਾਂ ਤੁਹਾਨੂੰ ਪੰਦਰਾਂ ਸੌ ਦੇ ਦੋ ਸੂਟ ਪੈਣਗੇ। ਦੁਬਾਰਾ ਫੇਰ ਰਿਪੀਟ ਕਰ ਦਿੰਨੀ ਹੈ, ਵਿਦਆਊਟ ਦੁਪੱਟਾ ਹੋਣਗੇ ਸੂਟ ਤੇ ਸਿੰਗਲ ਸੂਟ ਲੈਣੇ ਤੁਹਾਨੂੰ ਅੱਠ ਸੌ ਦਾ ਪੈਣਾ। ਜੇ ਤੁਸੀਂ ਦੋ ਸੂਟ ਲਓਗੇ, ਪੰਦਰਾਂ ਸੌ ਦੇ ਦੋ ਸੂਟ ਪੈਣਗੇ ਜੀ। ਬਾਕੀ ਕੋਰੀਅਰ ਚਾਰਜੇਸ ਤਾਂ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ। ਤੇ ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ। ਇਹ ਟਾਈਮਿੰਗ ਦੇ ਵਿੱਚ ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਆਪਾਂ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤਾਂ ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਜੋ ਸ਼ਾਪ ਤੇ ਆ ਸਕਦੇ ਉਹਨਾਂ ਨੂੰ ਨੇੜੇ ਪੈਂਦਾ Rajpura, ਤਾਂ ਤੁਸੀਂ ਸ਼ਾਪ ਤੇ ਆ ਕੇ ਕੈਸ਼ ਪੇਮੈਂਟ ਕਰਕੇ ਵੀ ਆਪਣਾ ਸੂਟ ਲੈ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਬਹੁਤ ਸੋਹਣੇ ਮੈਚਿੰਗ ਦਿਖਾਵਾਂਗੇ ਸੂਟ ਤੁਹਾਨੂੰ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਬਾਟਮ ਦੀ ਕੱਟ ਤੇ ਬਹੁਤ ਪਿਆਰਾ ਮਜੰਟਾ ਕਲਰ ਦੇ ਵਿੱਚ ਹੈ। ਮਜੰਟਾ ਵੀ ਬੜਾ ਹੀ ਸੋਹਣਾ, ਜਿਹੜਾ ਡਾਰਕ ਪਿੰਕ ਜਿਹਾ ਕਲਰ ਹੁੰਦਾ ਮਜੰਟਾ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ। ਬਹੁਤ ਜ਼ਿਆਦਾ ਮੈਨੂੰ ਸਾਰਿਆਂ ਚੋਂ ਇਹ ਜ਼ਿਆਦਾ ਸੂਟ ਸੋਹਣਾ ਲੱਗਿਆ ਸੀਗਾ। ਤੇ ਇਹ ਮੈਚਿੰਗ ਹੈ ਜੀ ਨਾਲ। ਸ਼ਿਮਰ ਪਸ਼ਮੀਨਾ ਦੇ ਵਿੱਚ ਕੋਈ ਚੁਭਣ ਵਾਲੀ ਤੰਦ ਨਹੀਂ ਹੁੰਦੀ, ਵਿਦਆਊਟ ਲਾਈਨਿੰਗ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਹਲਕੀ ਹਲਕੀ ਸ਼ਾਈਨ ਹੈ ਜੀ ਇਹਦੇ ਵਿੱਚ, ਬਹੁਤ ਸੋਹਣੀ ਹਲਕੀ ਹਲਕੀ ਸ਼ਾਈਨ ਹੁੰਦੀ ਹੈ। ਮੈਚਿੰਗ ਸੂਟ ਹੈ ਤੇ ਪ੍ਰਾਈਸ ਤੁਹਾਨੂੰ ਦੱਸੇ ਦਿੱਤਾ, ਸਿੰਗਲ ਸੂਟ ਦਾ ਅੱਠ ਸੌ ਤੇ ਦੋ ਸੂਟ ਲਓਗੇ ਤਾਂ ਤੁਹਾਨੂੰ ਪੰਦਰਾਂ ਸੌ ਦੇ ਦੋ ਸੂਟ ਪੈਣਗੇ। ਨੈਕਸਟ ਸੂਟ ਆ ਗਿਆ। ਬੜੇ ਪਿਆਰੇ ਪਿਆਰੇ ਸੂਟ ਹੈ ਜੀ। ਮੈਚਿੰਗ ਵੀ ਦਿਖਾਵਾਂਗੇ ਤੇ ਆਲ ਓਵਰ ਵੀ ਦਿਖਾਵਾਂਗੇ ਸੂਟ ਤੁਹਾਨੂੰ। ਦੋਨੋਂ ਤਰ੍ਹਾਂ ਦੀ ਕਲੈਕਸ਼ਨ ਹੈ ਜੀ ਅੱਜ ਆਪਣੇ ਕੋਲ। ਪਹਿਲਾਂ ਮੈਚਿੰਗ ਸੂਟ ਸ਼ੁਰੂ ਕੀਤੇ ਆਪਾਂ। ਇਹ ਦੇਖੋ, ਇਹ ਵੀ ਬੜਾ ਪਿਆਰਾ, ਇਹ ਗਾਜਰੀ ਕਲਰ ਦੇ ਵਿੱਚ ਹੈ ਜੀ ਸੂਟ।
ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਬੈਨੀਫਿਟ ਹੈ, ਮੈਚਿੰਗ ਹੈ ਜੀ ਇਹ ਵੀ ਸੂਟ ਆਪਣਾ ਨਾਲ ਸ਼ਿਮਰ ਪਸ਼ਮੀਨੇ ਦੇ ਵਿੱਚ। ਇਹ ਵਾਲੀ ਬਾਟਮ ਆ ਗਈ, ਨਾਲ ਡੇ ਨਾਈਟ ਵਾਲਾ ਪ੍ਰਿੰਟ ਹੈ, ਸੈਲਫ ਦੇ ਵਿੱਚ ਹੀ ਸੇਮ ਪ੍ਰਿੰਟ ਦੇ ਵਿੱਚ ਲਾਈਟ ਦੇ ਵਿੱਚ ਬਾਟਮ ਹੈ ਸ਼ਿਮਰ ਪਸ਼ਮੀਨੇ ਦੀ ਉਹ, ਤੇ ਸ਼ਰਟ ਵਿਦਆਊਟ ਦੁਪੱਟਾ। ਕਲਰ ਬੜੇ ਪਿਆਰੇ ਪਿਆਰੇ ਕਲਰ ਰਹਿਣਗੇ ਇਹਨਾਂ ਦੇ ਵਿੱਚ। ਨੈਕਸਟ ਆ ਗਿਆ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ ਜੀ ਇਹ ਸੂਟ ਆਪਣਾ, ਮੋਰ ਪੰਖੀ ਬਲੂ ਕਲਰ ਹੈ, ਮੋਰ ਪੰਖੀ ਬਲੂ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਬੜੇ ਪ੍ਰਿੰਟ ਦੇ ਵਿੱਚ, ਕਿਉਂਕਿ ਸਰਦੀਆਂ ਦੇ ਸੂਟ ਹੈ ਤਾਂ ਥੋੜੇ ਡਾਰਕ ਤੇ ਵੱਡੇ ਪ੍ਰਿੰਟ ਵੀ ਸੋਹਣੇ ਲੱਗਦੇ ਆ। ਇਹ ਦੇਖੋ, ਬਲੂ ਕਲਰ ਦੇ ਵਿੱਚ ਇਸ ਦੀ ਬਾਟਮ ਆ ਜਾਣੀ ਹੈ, ਇਹ ਲੁੱਕ ਆ ਜਾਣੀ ਸੂਟ ਵਿਦਆਊਟ ਦੁਪੱਟਾ, ਸ਼ਿਮਰ ਪਸ਼ਮੀਨੇ ਦੇ ਵਿੱਚ ਮੈਚਿੰਗ ਸੂਟ ਹੈ, ਅੱਠ ਸੌ ਪ੍ਰਾਈਸ ਦੇ ਨਾਲ, ਅੱਠ ਸੌ ਪ੍ਰਾਈਸ ਹੈ ਜੀ। ਨੈਕਸਟ ਆ ਗਿਆ, ਬੜਾ ਸੋਹਣਾ ਚੈੱਕ ਵੀ ਹੈ ਜੀ, ਦੇਖੋ ਇਹਦੇ ਵਿੱਚ ਵੇਲ ਵੀ ਬਣੀ ਹੋਈ ਹੈ, ਅਲੱਗ ਜਿਹੀ ਲੁੱਕ ਦੇ ਵਿੱਚ ਹੈ। ਬਹੁਤ ਪਿਆਰਾ ਪਿਆਜੀ ਪਿੰਕ ਜਿਹਾ ਸ਼ੇਡ ਹੈ ਸੂਟ ਦਾ, ਢਾਈ ਮੀਟਰ ਦੀ ਸ਼ਰਟ ਤੇ ਨਾਲ ਮੈਚਿੰਗ ਬਾਟਮ ਹੈ ਜੀ ਚੈੱਕ ਦੇ ਵਿੱਚ। ਇਹ ਦੇਖੋ, ਇਹ ਲੁੱਕ ਆ ਗਈ। ਬਹੁਤ ਪਿਆਰੇ ਸ਼ਿਮਰ ਪਸ਼ਮੀਨਾ ਦੇ ਸੂਟ, ਮੈਚਿੰਗ ਸੂਟ ਹੈ ਜੀ। ਅੱਠ ਸੌ ਸਿੰਗਲ ਸੂਟ ਦਾ ਪ੍ਰਾਈਸ ਹੈ, ਦੋ ਸੂਟ ਤੁਸੀਂ ਲਓਗੇ ਪੰਦਰਾਂ ਸੌ ਦੇ ਦੋ ਸੂਟ ਪੈਣਗੇ। ਨੈਕਸਟ ਆ ਗਿਆ, ਦੇਖੋ ਇਹ ਵੀ ਗਾਜਰੀ ਕਲਰ ਦੇ ਵਿੱਚ, ਬੜਾ ਪਿਆਰਾ ਜਿਹਾ ਪ੍ਰਿੰਟ, ਦੇਖੋ ਸੂਟ ਦਾ ਕਿੰਨਾ ਪਿਆਰਾ। ਇਹ ਵੀ ਮੈਚਿੰਗ ਹੈ ਜੀ ਸੂਟ, ਨਾਲ ਸੇਮ ਬੇਸ ਕਲਰ ਦੇ ਹੀ ਮੈਚਿੰਗ ਬਾਟਮਸ ਹੈ, ਨਾਲ ਇਹ ਲੁੱਕ ਆ ਜਾਣੀ। ਨੈਕਸਟ ਆ ਗਿਆ, ਡਾਰਕ ਕਾਫੀ ਕਲਰ ਦੇ ਵਿੱਚ ਹੈ ਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਡਾਰਕ ਲਾਈਟ ਸਾਰੇ ਤਰ੍ਹਾਂ ਦੇ ਸੂਟ ਦਿਖਾਵਾਂਗੇ। ਵੀ ਮੈਚਿੰਗ ਹੈ ਸ਼ਿਮਰ ਪਸ਼ਮੀਨੇ ਦੇ ਵਿੱਚ, ਸੇਮ ਕਲਰ ਦੀ ਨਾਲ ਬਾਟਮ ਹੈ ਜੀ। ਐਵੇਂ ਦੇ ਆਪਣੇ ਕੋਲ ਦੋ ਸੂਟ ਵੀ ਹੈਗੇ ਆ, ਜਿਨ੍ਹਾਂ ਨੂੰ ਸੇਮ ਇੱਕ ਘਰੇ ਵਿੱਚ ਕਈ ਵਾਰੀ ਦੋ ਸੂਟ ਚਾਹੀਦੇ ਹੁੰਦੇ, ਆਪਾਂ ਨੂੰ ਉਹੀ ਸੂਟ ਪਸੰਦ ਆ ਜਾਂਦਾ। ਇਹ ਮੈਚਿੰਗ ਬਾਟਮ ਹੈ ਜੀ ਨਾਲ ਸੇਮ ਕਲਰ ਦੀ, ਤੇ ਇਹ ਦੋ ਸੂਟ ਹੈਗੇ ਆ ਆਪਣੇ ਕੋਲ। ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਵੀ ਪਰਚੇਜ਼ ਕਰ ਸਕਦੇ ਹੋ। ਪ੍ਰਾਈਸ ਸੇਮ ਹੈ ਜੀ, ਅੱਠ ਸੌ ਪ੍ਰਾਈਸ ਦੇ ਨਾਲ ਸਿੰਗਲ ਸੂਟ, ਤੇ ਦੋ ਸੂਟ ਲੈਣੇ ਆ ਤੁਸੀਂ ਪੰਦਰਾਂ ਸੌ ਦੇ ਦੋ ਸੂਟ ਪੈਣਗੇ। ਨੈਕਸਟ ਆ ਗਿਆ, ਦੇਖੋ ਬੜਾ ਪਿਆਰਾ ਪ੍ਰਿੰਟ, ਦੇਖੋ ਕਿੰਨਾ ਸੋਹਣਾ ਹੈ ਵਾਲੇ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਸ਼ਿਮਰ ਪਸ਼ਮੀਨੇ ਦੇ ਵਿੱਚ। ਇਹ ਆ ਗਈ ਇਸ ਦੀ ਮੈਚਿੰਗ ਬਾਟਮ, ਦੇਖੋ ਕਿੰਨਾ ਪਿਆਰਾ ਕਲਰ ਹੈ।
ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ। ਇਹ ਵਾਲੇ ਵੀ ਆਪਣੇ ਕੋਲ ਸੇਮ ਦੋ ਸੂਟ ਹੈਗੇ ਆ। ਜੇ ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਵੀ ਲੈ ਸਕਦੇ ਹੋ। ਇਹ ਸਾਰੇ ਮੈਂ ਤੁਹਾਨੂੰ ਸ਼ਿਮਰ ਪਸ਼ਮੀਨੇ 'ਚ ਮੈਚਿੰਗ ਸੂਟ ਦਿਖਾ ਰਹੀ ਹਾਂ। ਇਹ ਦੇਖੋ, ਬੜਾ ਸੋਹਣਾ ਡਾਰਕ ਕਲਰ ਦੇ ਵਿੱਚ ਹੀ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਪਿਆਰੀ ਪ੍ਰਿੰਟਿੰਗ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਆ ਜਾਣੀ ਜੀ ਡਾਰਕ ਕਲਰ ਦੇ ਵਿੱਚ। ਇਸ ਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈਗੇ ਆ। ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਵੀ ਪਰਚੇਸ ਕਰ ਸਕਦੇ ਹੋ। ਸਿੰਗਲ ਸੂਟ ਅੱਠ ਸੌ ਦਾ, ਦੋ ਸੂਟ ਪੰਦਰਾਂ ਸੌ ਦੇ ਪੈਣਗੇ। ਇਹ ਤਾਂ ਮੈਚਿੰਗ ਸੂਟ ਦਿਖਾਏ ਆ ਸ਼ਿਮਰ ਪਸ਼ਮੀਨੇ ਦੇ ਵਿੱਚ। ਹੁਣ ਆਲ ਓਵਰ ਸ਼ੁਰੂ ਕਰਦੇ ਆ ਜੀ। ਪੂਰੀ ਪੰਜ ਮੀਟਰ ਦੀ ਕੱਟ ਰਹਿਣੀ ਹੈ। ਸ਼ਿਮਰ ਪਸ਼ਮੀਨੇ ਦੇ ਵਿੱਚ ਆਲ ਓਵਰ ਸੂਟ ਮੈਰੂਨ ਕਲਰ ਦੇ ਵਿੱਚ ਹੈ ਜੀ ਇਹ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੜੀ ਪਿਆਰੀ ਪ੍ਰਿੰਟਿੰਗ। ਵਿਦਆਊਟ ਦੁਪੱਟਾ ਸੂਟ ਹੈ ਜੀ, ਸ਼ਿਮਰ ਪਸ਼ਮੀਨੇ ਦਾ ਆਲ ਓਵਰ ਸੂਟ ਹੈ। ਮਸਟਰਡ ਕਲਰ ਦੇ ਵਿੱਚ ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਆਲ ਓਵਰ ਸੂਟ ਹੈ ਜੀ ਵਿਦਆਊਟ ਦੁਪੱਟਾ ਸ਼ਿਮਰ ਪਸ਼ਮੀਨੇ ਦੇ ਵਿੱਚ, ਅੱਠ ਸੌ ਪ੍ਰਾਈਸ ਦੇ ਨਾਲ ਸਿੰਗਲ ਸੂਟ। ਤੇ ਨੈਕਸਟ ਆ ਗਿਆ, ਦੇਖੋ ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਫਲਾਵਰ ਪ੍ਰਿੰਟਿੰਗ ਹੈ। ਇਹ ਤਾਂ ਆਫ ਸੀਜ਼ਨ ਦੇ ਵਿੱਚ ਲੈ ਕੇ ਜ਼ਿਆਦਾ ਬੈਨੀਫਿਟ ਰਹਿੰਦਾ ਜੀ। ਨੈਕਸਟ ਸਰਦੀ ਤਾਂ ਆਉਣੀ ਓ ਹੈ, ਅਗਲੇ ਸੀਜ਼ਨ ਦੇ ਲਈ ਆਪਾਂ ਲੈ ਕੇ ਰੱਖ ਸਕਦੇ ਹਾਂ। ਏਕੇ ਟੈਕਸ ਦੇ ਸੂਟ ਹੈ, ਕੋਈ ਬੁਰ ਨਹੀਂ ਆਉਣਾ, ਕੁਛ ਨਹੀਂ, ਵਿਦਆਊਟ ਦੁਪੱਟਾ ਰਹਿਣਗੇ। ਇਹ ਆਲ ਓਵਰ ਸੂਟ ਹੈ ਜੀ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਸਾਰੇ, ਇਹ ਦੇਖੋ ਬੜਾ ਸੋਹਣਾ ਟਮਾਟਰੀ ਜਿਹਾ ਰੰਗ ਹੈ। ਕਲਰ ਦੇਖੋ ਬਹੁਤ ਸੋਹਣੇ ਬ੍ਰਾਈਟ ਕਲਰ ਦੇ ਵਿੱਚ ਸ਼ਿਮਰ ਪਸ਼ਮੀਨੇ ਦਾ ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ ਹੈ ਜੀ। ਇਹ ਵੀ ਦੋ ਸੂਟ ਹੈ ਜੀ ਆਪਣੇ ਕੋਲ। ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਵੀ ਪਰਚੇਸ ਕਰ ਸਕਦੇ ਹੋ ਸੇਮ। ਤੇ ਨੈਕਸਟ ਆ ਗਿਆ ਇਹਦੇ ਵਿੱਚ ਹੀ ਸੇਮ ਪ੍ਰਿੰਟ ਦੇ ਵਿੱਚ ਹੀ blue colour, dark navy blue colour ਹੈ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸ਼ਿਮਰ ਪਸ਼ਮੀਨਾ ਦਾ ਬਲੂ ਕਲਰ ਦੇ ਵਿੱਚ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈਗੇ ਆ ਤੇ ਸਿੰਗਲ ਸੂਟ ਦਾ ਪ੍ਰਾਈਸ ਹੈਗਾ ਅੱਠ ਸੌ ਤੇ ਦੋ ਸੂਟ ਪੰਦਰਾਂ ਸੌ ਦੇ ਵਿੱਚ ਤੁਸੀਂ ਪਰਚੇਜ਼ ਕਰ ਸਕਦੇ ਹੋ। ਇਹ ਤਾਂ ਸ਼ਿਮਰ ਪਸ਼ਮੀਨੇ ਦੇ ਵਿੱਚ ਸੂਟ ਦਿਖਾਏ ਆ। ਹੁਣ ਤੁਹਾਨੂੰ ਪਸ਼ਮੀਨੇ ਦੇ ਨਾਰਮਲ ਸੂਟ ਦਿਖਾਵਾਂਗੇ ਵੀ ਜਿਹਨਾਂ ਇਹਨਾਂ 'ਚ ਤਾਂ ਹਲਕੀ ਹਲਕੀ ਸ਼ਾਈਨ ਸੀਗੀ, ਹੁਣ ਵਿਦਆਊਟ ਸ਼ਾਈਨਿੰਗ ਦੇ ਵਿੱਚ ਹੈ ਜੀ ਸੂਟ। ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਆਲ ਓਵਰ ਸੂਟ ਹੈ ਜੀ। ਸਭ ਤੋਂ ਪਹਿਲਾਂ ਆਪਣਾ ਆਲ ਓਵਰ ਸੂਟ, ਅੰਬੀ ਵਾਲਾ ਪ੍ਰਿੰਟ, ਗ੍ਰੇ ਕਲਰ ਦੇ ਵਿੱਚ, ਲਾਈਟ ਗ੍ਰੇ ਕਲਰ ਹੈ। ਇਹ ਆਲ ਓਵਰ ਹੈ ਸੂਟ ਜੀ, ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ। ਕਈਆਂ ਦਾ ਹੈਵੀ ਨਾਪ ਹੁੰਦਾ ਵੀ ਮੈਚਿੰਗ ਸੂਟ ਨਹੀਂ ਬਣਦੇ, ਤਾਂ ਆਲ ਓਵਰ ਸੂਟ ਉਹਨਾਂ ਲਈ ਜ਼ਿਆਦਾ ਬੈਟਰ ਹੈ ਜੀ। ਫਿਰ ਸਾਈਡ ਤੋਂ ਕਾਫੀ ਕੱਪੜਾ ਵੇਸਟ ਨਹੀਂ ਹੁੰਦਾ, ਵਧੀਆ ਬਣ ਜਾਂਦਾ ਸੂਟ। ਇਹ ਸੇਮ ਪ੍ਰਿੰਟ ਜਿਹੜਾ ਮੈਂ ਤੁਹਾਨੂੰ ਗ੍ਰੇ ਦਿਖਾਇਆ, ਇਹਦੇ ਨਾਲ ਦਾ ਹੀ ਹੈਗਾ। ਬੇਸ ਕਰੀਮ ਹੈ ਸੂਟ ਦਾ, ਬੇਸ ਕਰੀਮ ਹੈ ਜੀ ਸੂਟ। ਸੇਮ ਅੰਬੀ ਵਾਲਾ ਪ੍ਰਿੰਟ, ਆਲ ਓਵਰ ਸੂਟ ਪਸ਼ਮੀਨੇ ਦੇ ਵਿੱਚ ਤੇ ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਸੇਮ ਰਹਿਣਾ ਜੀ। ਨੈਕਸਟ ਆ ਗਿਆ, ਯੈਲੋ ਕਲਰ ਦੇ ਵਿੱਚ ਹੈ। ਇਹ ਦੇਖੋ, ਇਹਦੀ ਪ੍ਰਿੰਟਿੰਗ ਹੀ ਸਭ ਤੋਂ ਅਲੱਗ ਹੈ। ਬਹੁਤ ਪਿਆਰਾ ਆਲ ਓਵਰ ਸੂਟ ਬਣ ਕੇ ਬੜੀ ਪਿਆਰੀ ਲੁੱਕ ਆਣੀ ਹੈ ਜੀ ਇਹ ਵਾਲੇ ਸੂਟ ਦੀ। ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣ ਜਾਂਦੇ ਆ ਜੀ ਇਹ ਵਾਲੇ। ਤੇ ਇਹ ਸੇਮ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਯੈਲੋ ਦਿਖਾਇਆ, ਇਹਦਾ ਨਾਲ ਦਾ ਹੀ ਹੈਗਾ ਆਪਣੇ ਕੋਲ ਗ੍ਰੇ ਕਲਰ। ਇਹ ਆਲ ਓਵਰ ਸੂਟ ਹੈ, ਵਿਦਆਊਟ ਦੁਪੱਟਾ ਰਹਿਣਗੇ ਪਸ਼ਮੀਨੇ ਦੇ। ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਜੀ ਸੂਟ ਦੀ। ਤੇ ਨੈਕਸਟ ਆ ਗਿਆ ਬਹੁਤ ਹੀ ਪਿਆਰਾ, ਇਹ ਦੇਖੋ, ਡਾਰਕ ਕਲਰ ਦੇ ਵਿੱਚ ਹੈ, ਬਲੈਕ ਦੇ ਵਿੱਚ। ਤੇ ਸਰਦੀਆਂ ਦੇ ਤਾਂ ਜਿੰਨੇ ਡਾਰਕ ਹੋਣ ਉਨੇ ਵਧੀਆ ਲੱਗਦੇ ਆ ਜੀ ਸੂਟ। ਪਿਆਰੀ ਪ੍ਰਿੰਟਿੰਗ, ਪੂਰਾ ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਰਹਿਣੀ ਹੈ। ਪ੍ਰਾਈਸ ਸੇਮ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ, ਸਿੰਗਲ ਸੂਟ ਦਾ ਅੱਠ ਸੌ, ਦੋ ਸੂਟਾਂ ਦਾ ਪੰਦਰਾਂ ਸੌ। ਇਹ ਮੈਂ ਆਲ ਓਵਰ ਦਿਖਾਇਆ ਪਸ਼ਮੀਨੇ ਦੇ, ਹੁਣ ਪਸ਼ਮੀਨੇ ਦੇ ਮੈਚਿੰਗ ਸੂਟ ਦਿਖਾਵਾਂਗੇ ਤੁਹਾਨੂੰ। ਬਹੁਤ ਪਿਆਰਾ ਮਜੰਟਾ ਕਲਰ ਦੇ ਵਿੱਚ ਹੈ ਜੀ ਸੂਟ। ਕਾਫੀ ਸਾਰੇ ਹੈਗੇ ਆਪਣੇ ਕੋਲ ਅੱਜ ਸੂਟ। ਇਹ ਮੈਚਿੰਗ ਹੈ ਨਾਲ ਮੈਚਿੰਗ ਬਾਟਮ ਦੇ ਨਾਲ, ਢਾਈ ਮੀਟਰ ਦੀ ਸ਼ਰਟ ਦੀ ਕੱਟ, ਢਾਈ ਮੀਟਰ ਬਾਟਮ। ਬੜੇ ਸੋਹਣੇ ਸੋਹਣੇ ਹੁਣ ਤੁਹਾਨੂੰ ਸੂਟ ਦਿਖਾਵਾਂਗੇ। ਇਹਦੇ ਵਿੱਚ ਵੀ ਮੈਚਿੰਗ ਵੀ ਆਪਣੇ ਕੋਲ ਕਾਫੀ ਸਾਰੇ ਪ੍ਰਿੰਟ। ਨੈਕਸਟ ਆ ਗਿਆ ਫਰੋਜ਼ੀ ਕਲਰ। ਫਲਾਵਰ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਇਹਦੀ। ਬਹੁਤ ਸੋਹਣਾ ਡਾਰਕ ਫਰੋਜ਼ੀ ਕਲਰ ਹੈ ਤੇ ਨਾਲ ਪਸ਼ਮੀਨੇ ਦੀ ਬਾਟਮ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈਗੇ ਆ। ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਪਰਚੇਸ ਕਰ ਸਕਦੇ ਹੋ ਜਿਹਦੇ ਨਾਲ। ਨੈਕਸਟ ਆ ਗਿਆ ਬਹੁਤ ਹੀ ਪਿਆਰਾ ਬਲੈਕ ਦੇ ਵਿੱਚ। ਤੇ ਨਾਲ ਮੈਚਿੰਗ ਬਾਟਮ।
ਇਸ ਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਇਹ ਸੇਮ ਪ੍ਰਿੰਟ ਦੇ ਵਿੱਚ green colour, dark green colour ਹੈ ਜੀ, ਬੜਾ ਪਿਆਰਾ, ਤੇ ਸੈਲਫ ਦੇ ਵਿੱਚ ਹੀ ਇਸ ਦੀ ਬਾਟਮ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਦੀ ਬਾਟਮ ਦੀ ਕੱਟ ਹੈ। ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਫਲਾਵਰ ਪ੍ਰਿੰਟਿੰਗ ਹੈ ਤੇ ਨਾਲ ਮੈਚਿੰਗ ਬਾਟਮ ਇਹ ਵਾਲੀ ਸੇਮ ਦੇ ਵਿੱਚ ਹੀ। ਤੇ ਇਸ ਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈਗੇ ਆ, ਦੋ ਸੂਟ ਲੈਣੇ ਆ ਤੁਸੀਂ, ਦੋ ਸੂਟ ਵੀ ਪਰਚੇਜ਼ ਕਰ ਸਕਦੇ ਹੋ। ਬੜੇ ਪਿਆਰੇ ਮੈਚਿੰਗ ਸੂਟ ਹੈ ਜੀ। ਨੈਕਸਟ ਆ ਗਿਆ ਚੈੱਕ ਦੇ ਵਿੱਚ, ਪਿਓਰ ਪਸ਼ਮੀਨੇ ਦੇ ਸੂਟ ਹੈ ਜੀ ਏਕੇ ਟੈਕਸ ਦੇ, ਤੇ ਅੱਜ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ। ਚੈੱਕ ਦੇ ਵਿੱਚ ਪ੍ਰਿੰਟਿੰਗ ਦੇਖੋ, ਬੜਾ ਸੋਹਣਾ ਕੁੜਤਾ ਸਟਾਈਲ 'ਚ ਇਹਨੂੰ ਆਪਾਂ ਸਟਿਚ ਕਰਾ ਸਕਦੇ ਹਾਂ, ਤੇ ਨਾਲ ਚੈੱਕ ਦੇ ਵਿੱਚ ਹੀ ਮੈਚਿੰਗ ਬਾਟਮ। ਸਿੰਗਲ ਸੂਟ ਦਾ ਪ੍ਰਾਈਸ ਹੈਗਾ ਅੱਠ ਸੌ ਜੀ, ਦੋ ਸੂਟ ਪਰਚੇਜ਼ ਕਰੋਗੇ ਤੁਹਾਨੂੰ ਪੰਦਰਾਂ ਸੌ ਦੇ ਦੋ ਸੂਟ ਪੈਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ, ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.